Nurpurbedi ਇਲਾਕੇ ਦਾ ਬਹੁਤ ਵੱਡਾ, ਸਭ ਤੋਂ ਵੱਡਾ ਧਾਰਮਿਕ ਸਥਾਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਦਾ ਅਸਥਾਨ nurpurbedi, ਜਿਹੜਾ ਕਿ police ਥਾਣਾ nurpurbedi ਦੇ ਵਿੱਚ ਇਹ ਧਾਰਮਿਕ ਸਥਾਨ ਇੱਕੋ ਹੀ ਕੰਪਲੈਕਸ ਦੇ ਵਿੱਚ ਨੇ, police ਥਾਣਾ ਤੇ ਪੀਰ ਬਾਬਾ ਜਿੰਦਾ ਸ਼ਹੀਦ ਧਾਰਮਿਕ ਅਸਥਾਨ। ਪਰ ਇਸ ਧਾਰਮਿਕ ਸਥਾਨ ਦੀ ਵਿਵਸਥਾ ਦੇ ਵਿੱਚ, ਪ੍ਰਬੰਧਨ ਦੇ ਵਿੱਚ ਪਿਛਲੇ ਦਹਾਕਿਆਂ ਦੇ ਵਿੱਚ ਜੋ ਖਾਮੀਆਂ, ਨਲਾਇਕੀਆਂ ਜਾਂ ਬੇਈਮਾਨੀ ਵੀ ਕਹਿ ਸਕਦੇ ਹਾਂ ਹੋਈ ਹੈ, ਉਹ ਬੜੀ ਹੈਰਾਨੀਜਨਕ ਹੈ। ਉਹ ਤੁਹਾਡੇ ਨਾਲ ਅੱਜ ਪੀਰ ਬਾਬਾ ਜਿੰਦਾ ਸ਼ਹੀਦ ਜੋ ਕਮੇਟੀ ਹੈ ਉਹਦੇ ਮੈਂਬਰ ਵੀ ਮੇਰੇ ਨਾਲ ਬੈਠੇ ਨੇ ਤੇ ਹੋਰ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਵੀ ਬੈਠੀਆਂ ਨੇ। ਉਹ ਖੁਲਾਸੇ, ਉਹ ਹੈਰਾਨੀਜਨਕ ਖੁਲਾਸੇ ਅੱਜ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਕਿ ਇਲਾਕੇ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ, ਜਿੱਥੇ ਲਾਗਲੇ ਸੂਬੇ ਤੋਂ ਵੀ ਜਿਹੜੇ ਸ਼ਰਧਾਲੂ ਆਉਂਦੇ ਆ, ਜਿੱਥੇ ਸੱਚ ਝੂਠ ਦਾ ਫੈਸਲਾ ਕੀਤਾ ਜਾਂਦਾ, ਜਿੱਥੇ ਕਸਮ ਚੁੱਕ ਕੇ ਅਦਾਲਤਾਂ ਵੀ ਉਸ ਸਥਾਨ ਦੇ ਉੱਪਰ ਸੱਚ ਝੂਠ ਦਾ ਫੈਸਲਾ ਕਰਨ ਦੇ ਲਈ ਕਈ ਕਈ ਵਾਰ ਜਿਹੜੇ ਜਿਨ੍ਹਾਂ ਦੇ ਕੇਸ ਹੈ ਉਹਨਾਂ ਨੂੰ ਭੇਜ ਦਿੰਦੀਆਂ ਨੇ। ਪਰ ਇਸ ਸਥਾਨ ਦੇ ਪ੍ਰਬੰਧਨ ਦੇ ਲਈ ਪਿਛਲੇ ਦਹਾਕਿਆਂ ਦੇ ਵਿੱਚ ਐਡੀ ਵੱਡੀ ਲਾਪਰਵਾਹੀ ਵਰਤੀ ਗਈ ਕਿ ਬਿਲਕੁਲ ਵੀ ਕਿਸੇ ਨੇ ਇਹਦੇ ਪ੍ਰਬੰਧਨ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਕਿ ਇਹਦਾ ਜਿਹੜਾ ਪ੍ਰਬੰਧ ਹੈ ਉਹ ਪੁਖਤਾ ਹੋ ਸਕੇ, ਜਿਸ ਦੇ ਨਤੀਜੇ ਵਜੋਂ ਇੱਕ ਤਾਂ ਤੁਹਾਡੇ ਨਾਲ ਮੈਂ ਪਹਿਲਾਂ ਵੀ ਗੱਲ ਸਾਂਝੀ ਕੀਤੀ ਸੀ ਕਿ 3.5 ਕਰੋੜ ਰੁਪਈਆ ਜਿਹੜਾ ਲੋਕਾਂ ਦੀ ਸ਼ਰਧਾ ਦਾ ਪੈਸਾ ਏ, ਉਹ ਇਸ ਸਥਾਨ ਦਾ ਟੈਕਸਾਂ ਦੇ ਰੂਪ ਦੇ ਵਿੱਚ ਚਲਿਆ ਗਿਆ ਸੀ, ਜਿਹਦੇ ਵਿੱਚੋਂ ਹੁਣ ਪੈਰਵਾਈ ਇਹ ਕਮੇਟੀ ਨੇ ਪੈਰਵਾਈ ਕੀਤੀ, ਸਾਡੀ ਜਿਹੜੀ ਹੁਣ ਮੌਜੂਦਾ ਕਮੇਟੀ ਹੈ, ਜਿਹਦੇ ਵਿੱਚੋਂ 2.5 ਕਰੋੜ ਰੁਪਈਆ ਵਾਪਸ ਮੋੜਨ ਦੇ ਹੁਕਮ ਹੋਏ ਆ। ਉਸ ਤੋਂ ਅੱਗੇ ਚੱਲੀਏ, ਤੁਸੀਂ ਦੇਖਿਆ ਕਿ ਉੱਥੇ ਜਿਹੜੇ ਲੋਕਾਂ ਦੀ ਸ਼ਰਧਾ ਦਾ ਪੈਸਾ, ਉਹ ਨੋਟ ਗਿਣਨ ਵੇਲੇ ਦਾ ਵੀ ਕੋਈ ਸਿਸਟਮ ਨਹੀਂ ਬਣਾਇਆ ਹੋਇਆ ਸੀਗਾ ਕਿ ਗਿਣਤੀ ਕਿਵੇਂ ਕਰਨੀ ਹੈ ਤੇ ਗਿਣਤੀ ਟਰਾਂਸਪੇਰੈਂਟ ਕਿਵੇਂ ਰਵੇ, ਚੋਰੀ ਕਿਵੇਂ ਨਾ ਹੋਵੇ, ਉਹ ਵੀ ਕੋਈ ਸਿਸਟਮ ਨਹੀਂ ਬਣਾਇਆ ਗਿਆ ਸੀਗਾ। ਉੱਥੋਂ ਜਿਹੜੇ ਨੋਟ ਹੈ ਉਹ ਅਧਿਕਾਰੀ ਜੇਬਾਂ 'ਚ ਪਾ ਕੇ ਵੀ, ਬੈਗਾਂ 'ਚ ਪਾ ਕੇ ਵੀ ਘਰਾਂ ਨੂੰ ਲੈ ਜਾਂਦੇ ਸੀ, ਜਿਹੜਾ ਤੁਸੀਂ ਆਪ ਦੇਖਿਆ ਕਿ ਕੁਝ ਮਹੀਨੇ ਪਹਿਲਾਂ ਅਜਿਹੇ ਇੱਕ ਅਧਿਕਾਰੀ ਨੂੰ ਇਹ ਕਮੇਟੀ ਮੈਂਬਰਾਂ ਦੀ ਮੁਸਤੈਦੀ ਦੇ ਨਾਲ ਫੜਿਆ ਗਿਆ, ਉਹਦੇ ਤੇ ਪਰਚਾ ਵੀ ਦਰਜ ਹੋਇਆ, ਉਹਦੇ ਤੇ ਹੋਰ ਕਾਰਵਾਈ ਵੀ ਹੋਈ। ਹੁਣ ਇਸ ਤੋਂ ਅੱਗੇ ਚੱਲੀਏ, ਜਿਹੜੀ ਨਵੀਂ ਗੱਲ ਤੁਹਾਡੇ ਨਾਲ ਸਾਂਝੀ ਮੈਂ ਕਰ ਰਿਹਾ ਕਿ ਜਦੋਂ ਇਸ ਧਾਰਮਿਕ ਸਥਾਨ ਤੇ ਗੋਲਕ ਦੀ ਗਿਣਤੀ ਹੁੰਦੀ ਹੈ, ਦਹਾਕਿਆਂ ਤੋਂ ਗੋਲਕ ਦੀ ਗਿਣਤੀ ਹੁੰਦੀ ਆਂਦੀ ਹੈ, ਉਹਦੇ ਵਿੱਚ ਹੁਣ ਤੱਕ ਕੋਈ ਤੌਰ ਤਰੀਕਾ ਚੰਗਾ ਨਾ ਅਪਣਾਉਣ ਦੇ ਕਾਰਨ ਉਹਦੇ 'ਚ ਐਡਾ ਵੱਡਾ ਘਪਲਾ ਕਹਿ ਲਓ, ਐਡੀ ਵੱਡੀ ਲਾਪਰਵਾਹੀ ਕਹਿ ਲਓ, ਉਹ ਦਹਾਕਿਆਂ ਤੋਂ ਹੁੰਦੀ ਰਹੀ ਕਿ ਜਦੋਂ ਉੱਥੋਂ ਗੋਲਕ ਗਿਣ ਕੇ ਪੈਸਾ ਬੈਂਕ ਦੇ ਅਧਿਕਾਰੀ ਬੈਂਕ ਨੂੰ ਲੈ ਕੇ ਜਾਂਦੇ ਆ, ਉਹ ਆਪਣੀ ਮੋਹਰ ਲਾ ਕੇ, ਆਪਣੇ ਸਾਈਨ ਕਰਕੇ ਇੱਕ ਰਸੀਦ ਜਿਹੜੀ ਉਹ ਪ੍ਰਸ਼ਾਸਨ ਨੂੰ ਦੇ ਦਿੰਦੇ ਆ ਕਿ ਇੰਨਾ ਪੈਸਾ ਅਸੀਂ ਲੈ ਕੇ ਗਏ ਆ। ਪਹਿਲਾਂ ਕੋਈ ਪੁੱਛਣ ਵਾਲਾ ਨਹੀਂ ਸੀਗਾ, ਕੋਈ ਦੇਖਣ ਵਾਲਾ ਨਹੀਂ ਸੀਗਾ। ਹੁਣ ਜਦੋਂ ਸਾਡੇ ਕਮੇਟੀ ਮੈਂਬਰਾਂ ਨੇ ਉਹਦੀ ਪੜਤਾਲ ਸ਼ੁਰੂ ਕੀਤੀ ਕਿ ਜਿੰਨਾ ਪੈਸੇ ਦੀਆਂ ਰਸੀਦਾਂ ਸਾਨੂੰ ਦੇ ਕੇ ਗਏ ਨੇ, ਜਿਹੜੀ ਗੋਲਕ ਗਿਣ ਹੋ ਗਈ, ਗੋਲਕ ਗਿਣ ਕੇ ਬੈਂਕ ਦੇ ਅਧਿਕਾਰੀ ਪੈਸਾ ਲੈ ਗਏ ਔਰ ਉਹਦੀਆਂ ਰਸੀਦਾਂ ਸਾਨੂੰ ਦੇ ਗਏ, ਕਿਆ ਅਸਲ ਦੇ ਵਿੱਚ ਉਹ ਪੈਸਾ ਬੈਂਕ ਨੇ ਪੀਰ ਬਾਬਾ ਜਿੰਦਾ ਸ਼ਹੀਦ ਸੁਸਾਇਟੀ ਦੇ ਖਾਤੇ ਦੇ ਵਿੱਚ ਚੜ੍ਹਾਇਆ ਜਾਂ ਨਹੀਂ ਚੜ੍ਹਾਇਆ? ਕਿਆ ਅਸਲ ਦੇ ਵਿੱਚ ਉਹ ਪੈਸਾ ਪੀਰ ਬਾਬਾ ਜਿੰਦਾ ਸ਼ਹੀਦ ਜੋ ਕਮੇਟੀ ਹੈ, ਸੁਸਾਇਟੀ ਹੈ, ਉਹਦੀ ਬੈਂਕ ਸਟੇਟਮੈਂਟ ਦੇ ਵਿੱਚ ਦਿਖ ਰਿਹਾ ਕਿ ਨਹੀਂ ਦਿਖ ਰਿਹਾ? ਜਦੋਂ ਇਹ ਸਾਡੇ ਕਮੇਟੀ ਮੈਂਬਰਾਂ ਨੇ ਪੂਰਾ ਪੁਰਾਣਾ ਰਿਕਾਰਡ ਜਿਹੜਾ ਫਰੋਲ ਕੇ ਇਹਦੀ ਪੜਤਾਲ ਕਰਨੀ ਚਾਹੀ, ਤਾਂ ਉਹਦੇ 'ਚ ਇਹ ਗੱਲ ਸਾਹਮਣੇ ਆਈ ਕਿ ਇਹ ਰਿਕਾਰਡ ਨੂੰ ਫਰੋਲਦੇ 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 ਬੜੀ ਮਿਹਨਤ ਦੇ ਨਾਲ ਇਹ ਟੀਮ ਕਮੇਟੀ ਮੈਂਬਰਾਂ ਦੀ ਹਾਲੇ ਪਿਛਲੇ 7 ਸਾਲ ਦਾ ਰਿਕਾਰਡ ਇਹ ਸਿਰਫ ਫਰੋਲ ਸਕੀ, ਮਤਲਬ 2018 ਤੱਕ। ਔਰ 2018 ਦੇ ਤੱਕ ਜਿੰਨਾ ਪੈਸਾ ਅਸਲ ਦੇ ਵਿੱਚ ਬੈਂਕ ਦੇ ਅਧਿਕਾਰੀ ਲੈ ਕੇ ਗਏ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਅਸਥਾਨ ਤੋਂ, ਔਰ ਜਿੰਨਾ ਪੈਸਾ ਅਸਲ ਦੇ ਵਿੱਚ ਸੁਸਾਇਟੀ ਦੇ ਖਾਤੇ ਦੇ ਵਿੱਚ ਚੜ੍ਹਾਇਆ ਗਿਆ, ਦਰਜ ਕੀਤਾ ਗਿਆ, ਦੋਹਾਂ ਦੇ ਵਿੱਚ ਫਰਕ ਕਿੰਨਾ ਜੀ? 3.5 ਕਰੋੜ ਦਾ। ਪਰ ਇਹ 3.5 ਕਰੋੜ ਦਾ ਫਰਕ ਜਿਹੜਾ ਨਜ਼ਰ ਆ ਰਿਹਾ, ਇਹ ਸਿਰਫ 7 ਸਾਲ ਦਾ, ਹਲੇ 7 ਸਾਲ ਤੱਕ ਪੁੱਜਿਆ ਇਹ। ਜਦੋਂ 7 ਸਾਲ ਤੋਂ ਇਹ 2018 ਤੋਂ ਹੋਰ ਪਿੱਛੇ ਜੇ ਸਾਰੇ ਕਾਗਜ਼ ਇਹਨਾਂ ਨੂੰ ਮਿਲ ਗਏ, ਹੋਰ ਪਿੱਛੇ ਤੱਕ ਜਾਣਗੇ, ਤਾਂ ਜਿਹੜੀ ਇਹ ਰਕਮ ਹੈ ਉਹ ਬਹੁਤ ਜ਼ਿਆਦਾ ਵੱਧ ਸਕਦੀ ਹੈ, 3.5 ਕਰੋੜ ਤੋਂ ਵੀ ਵੱਧ ਸਕਦੀ ਹੈ। ਪਰ ਪਿਛਲੇ ਜਿਹੜੇ ਕਾਗਜ਼ ਹੈ ਉਹ ਖੰਗਾਲਣੇ, ਲੱਭਣੇ ਕਾਫੀ ਔਖੇ ਵੀ ਹੈ ਕਿ ਕਿੰਨਾ ਰਿਕਾਰਡ ਐਗਜ਼ਿਸਟ ਕਰਦਾ, ਨਹੀਂ ਕਰਦਾ। ਪਰ 7 ਸਾਲ ਦਾ ਹੀ 3.5 ਕਰੋੜ ਦਾ ਜਿਹੜਾ ਫਰਕ ਹੈ ਉਹ ਆ ਰਿਹਾ। ਸੋ ਐਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਖਾਮੀਆਂ ਪ੍ਰਬੰਧਨ ਦੇ ਵਿੱਚ ਰਹੀਆਂ ਨੇ, ਜਿਨ੍ਹਾਂ ਨੂੰ ਦਰੁਸਤ ਕਰ ਰਹੇ ਹਾਂ। ਇਹ ਸਾਰੀ ਨਵੀਂ ਕਮੇਟੀ ਜਿਹੜੀ ਦਿਨ ਰਾਤ ਮਿਹਨਤ ਕਰ ਰਹੀ ਹੈ, ਇਹ ਇਹਨਾਂ ਖਾਮੀਆਂ ਨੂੰ ਦਰੁਸਤ ਕਰਨ ਦੇ ਵਿੱਚ ਲਗਾਤਾਰ ਲੱਗੀ ਹੋਈ ਹੈ। ਔਰ ਆਹ ਜਿਹੜਾ 3.5 ਕਰੋੜ ਦਾ ਫਰਕ ਬੈਂਕ ਦੇ ਖਾਤਿਆਂ ਦੇ ਵਿੱਚ ਆ ਰਿਹਾ, ਉਹਦੇ ਲਈ ਬੈਂਕ ਦੇ ਅਧਿਕਾਰੀਆਂ ਨੂੰ ਮੈਂ ਆਪ ਬੁਲਾ ਕੇ 2-3 ਦਿਨ ਪਹਿਲਾਂ ਉਹਨਾਂ ਨੂੰ ਨਿਰਦੇਸ਼ ਦਿੱਤੇ ਸੀ ਵੀ ਇਹ ਕਿਉਂ ਆ ਰਿਹਾ, ਦੱਸੋ, ਇਹਨੂੰ ਠੀਕ ਕਰੋ, ਸਾਡਾ ਪੈਸਾ ਕਿੱਥੇ ਗਿਆ। ਉਸ ਤੋਂ ਬਾਅਦ 'ਚ ਬੈਂਕ ਦੇ ਅਧਿਕਾਰੀ ਉਹਨਾਂ ਨੇ ਕਮੇਟੀ ਮੈਂਬਰਾਂ ਦੇ ਨਾਲ ਮੀਟਿੰਗ ਵੀ ਕੀਤੀ ਔਰ ਮੀਟਿੰਗ ਦੇ ਵਿੱਚ ਵੀ ਇਹ ਜਿਹੜਾ ਡਿਫਰੈਂਸ ਹੈ ਉਹ ਸਪਸ਼ਟ ਹੋਇਆ ਕਿ ਡਿਫਰੈਂਸ ਵਾਕਈ ਹੈਗਾ ਏ। ਹੁਣ ਹਦਾਇਤਾਂ ਸਾਡੇ ਵੱਲੋਂ ਅਧਿਕਾਰੀਆਂ ਨੂੰ ਕਰ ਦਿੱਤੀਆਂ ਗਈਆਂ ਨੇ। ਸੰਬੰਧਿਤ ਅਧਿਕਾਰੀਆਂ ਨੂੰ ਮੈਂ, ਜਿੱਥੇ ਬੈਂਕ ਅਧਿਕਾਰੀਆਂ ਨੂੰ, ਉੱਥੇ ਮੈਂ ਡਿਪਟੀ ਕਮਿਸ਼ਨਰ ropar ਨੂੰ ਵੀ ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਲਿਆ ਕੇ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਇਹਦੀ ਮੁਕੰਮਲ ਜਾਂਚ ਕਰਕੇ ਲੋਕਾਂ ਦੀ ਸ਼ਰਧਾ ਦਾ ਜਿਹੜਾ ਇੱਕ ਵੀ ਪੈਸਾ ਏ, ਉਹ ਵਿਅਰਥ ਨਹੀਂ ਜਾਣਾ ਚਾਹੀਦਾ। ਇਹਦੇ ਵਿੱਚ ਜਿਹੜਾ ਵੀ ਬੈਂਕ ਅਧਿਕਾਰੀ ਜਾਂ ਕੋਈ ਵੀ ਅਧਿਕਾਰੀ ਜੇ ਕੋਈ ਜ਼ਿੰਮੇਵਾਰ ਹੋਵੇ, ਉਹਦੇ ਤੇ ਕਾਰਵਾਈ ਵੀ ਹੋਣੀ ਬਣਦੀ ਹੈ ਔਰ ਜਿਹੜਾ ਇਸ ਲੋਕਾਂ ਦੀ ਸ਼ਰਧਾ ਦਾ ਪੈਸਾ ਏ, ਉਹ ਵਾਪਸ ਵੀ ਇਸ ਸੁਸਾਇਟੀ ਦੇ ਖਾਤੇ ਦੇ ਵਿੱਚ ਆਉਣਾ ਚਾਹੀਦਾ। ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ, ਉਹ ਕਰਾਂਗੇ। ਪਰ ਹੁਣ ਇਸ ਕਮੇਟੀ ਦੇ ਹੁੰਦੇ ਹੋਏ ਲੋਕਾਂ ਦੀ ਸ਼ਰਧਾ ਦਾ ਇੱਕ ਵੀ ਜਿਹੜਾ ਪੈਸਾ ਏ, ਉਹ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਜਾਂਦਾ ਰਿਹਾ, ਉਹ ਹੁਣ ਇੱਦਾਂ ਫਜ਼ੂਲ ਨਹੀਂ ਜਾਊਗਾ, ਨਾ ਇਹ ਕਮੇਟੀ ਜਾਣ ਦੇਵੇਗੀ। ਇੱਕ ਇੱਕ ਪੈਸਾ ਲੋਕਾਂ ਦੀ ਸ਼ਰਧਾ ਦਾ ਪਹਿਲਾਂ ਤਾਂ ਉਸ ਕਮੇਟੀ ਦੇ ਖਾਤੇ ਦੇ ਵਿੱਚ ਟਰਾਂਸਪੇਰੈਂਟ ਤਰੀਕੇ ਦੇ ਨਾਲ ਜਾਊਗਾ, ਜਿਹਦਾ ਹਿਸਾਬ ਕਿਤਾਬ ਇਹ ਕਮੇਟੀ ਬਾਰ-ਬਾਰ, ਚਾਹੇ ਮਹੀਨੇ ਬਾਅਦ, ਚਾਹੇ 2 ਮਹੀਨੇ ਬਾਅਦ ਲੋਕਾਂ ਨੂੰ ਦੱਸਦੀ ਵੀ ਰਹੇਗੀ ਔਰ ਨਾਲ ਹੀ ਇਹ ਪੈਸਾ, ਇੱਕ ਇੱਕ ਪੈਸਾ ਲੋਕਾਂ ਦੇ ਭਲੇ ਲਈ, ਇਲਾਕੇ ਦੇ ਭਲੇ ਦੇ ਲਈ ਇਹ ਕਮੇਟੀ ਖਰਚ ਕਰੇਗੀ। ਜਿਹੜੀਆਂ ਇਹ ਪਿਛਲੇ ਸਮੇਂ ਦੇ ਵਿੱਚ ਊਣਤਾਈਆਂ ਕਹਿ ਲਓ, ਧਾਂਦਲੀਆਂ ਕਹਿ ਲਓ ਹੋਈਆਂ ਨੇ, ਇਹਦੇ ਲਈ ਵੀ ਕਮੇਟੀ ਡਟ ਕੇ ਕਾਰਵਾਈ ਕਰਾਏਗੀ। ਤੇ ਮੈਂ ਤੁਹਾਡੇ ਨਾਲ ਇੱਕ ਪਿਕਚਰ ਸਾਂਝੀ ਕੀਤੀ ਹੈ ਕਿ ਕਿਵੇਂ ਜਿਹੜੀਆਂ ਐਡੀਆਂ ਵੱਡੀਆਂ ਵੱਡੀਆਂ ਧਾਰਮਿਕ ਸੰਸਥਾਵਾਂ, ਉਹਨਾਂ ਨੂੰ ਵੀ, ਉਹਨਾਂ ਦਾ ਵੀ ਕੋਈ ਹੁਣ ਤੱਕ ਕੋਈ ਇਲਾਕੇ ਦੇ ਵਿੱਚੋਂ ਵਾਲੀ ਵਾਰਸ ਨਹੀਂ ਬਣਿਆ ਕਿ ਇਹਨਾਂ ਦੇ ਵਿੱਚ ਅਸੀਂ ਕੋਈ ਸਿਸਟਮ ਬਣਾਈਏ ਜਿੱਥੇ ਐਡੀ ਸ਼ਰਧਾ ਹੈ, ਘੱਟੋ ਘੱਟ ਉੱਥੇ ਕੋਈ ਟਰਾਂਸਪੇਰੈਂਸੀ ਹੋਵੇ, ਉੱਥੋਂ ਦਾ ਪੈਸਾ ਇਸ ਤਰੀਕੇ ਨਾਲ ਵਿਅਰਥ ਨਾ ਜਾਵੇ। ਇਹ ਇੱਦਾਂ ਦੇ ਬਲੰਡਰ ਜਿਹੜੇ ਹੈ, ਉਹ ਇਹਨਾਂ ਮਾਮਲਿਆਂ ਦੇ ਵਿੱਚ ਕੀਤੇ ਗਏ ਨੇ, ਜਿਹਨੂੰ ਕਿ ਸਾਡੀ ਨਵੀਂ ਪੜ੍ਹੀ ਲਿਖੀ ਕਮੇਟੀ ਪੂਰੀ ਸ਼ਿੱਦਤ ਦੇ ਨਾਲ ਠੀਕ ਕਰਨ ਦੇ ਵਿੱਚ ਲੱਗੀ ਹੋਈ ਹੈ। ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਹਾਂਜੀ।
ਅੱਜ ਪੀਰ ਬਾਬਾ ਜਿੰਦਾ ਸ਼ਹੀਦ ਦਾ ਜੋ ਸਥਾਨ ਹੈ, ਪੀਰ ਬਾਬਾ ਜਿੰਦਾ ਸ਼ਹੀਦ ਜੀ ਦਾ ਜੋ ਸਥਾਨ ਹੈ, ਉੱਥੇ ਦੇ ਪ੍ਰਬੰਧ ਨੂੰ ਲੈ ਕੇ, ਚਾਹੇ ਉਹਨੂੰ ਐਡਮਿਨਿਸਟ੍ਰੇਸ਼ਨ ਚਲਾਉਂਦੀ ਤੀ, ਚਾਹੇ local ਕਮੇਟੀ ਚਲਾਉਂਦੀ ਤੀ, ਜੋ ਉੱਥੇ ਅੱਜ ਸਾਡੇ ਮੌਜੂਦਾ ਐਮਐਲਏ ਸਾਹਿਬ, ਐਮਐਲਏ ਤਾਂ ਪਹਿਲਾਂ ਵੀ ਬੜੇ ਹੋਏ, ਬੜੀਆਂ ਗੱਲਾਂ ਹੋਈਆਂ ਇੱਥੇ, ਧਰਤੀ ਪੁੱਤਰ ਹੈ, ਪਰ ਜੇ ਅੱਜ ਕੋਈ ਇਸ ਸਥਾਨ ਦੀ ਕਿਸੇ ਨੇ ਗੱਲ ਕੀਤੀ ਤਾਂ ਦਿਨੇਸ਼ ਚੱਢਾ ਜੀ ਨੇ ਇਸ ਗੱਲ ਨੂੰ ਉੱਪਰ ਲਿਆਂਦਾ, ਕਮੇਟੀ ਦੇ ਚੰਗੇ ਬੰਦੇ ਲੈ ਕੇ, ਕਮੇਟੀ ਨੂੰ ਚੰਗੇ ਰਸਤੇ ਪਾ ਕੇ ਉਸ ਚੀਜ਼ ਨੂੰ ਸਾਰੀ ਨੂੰ ਖੰਗਾਲ ਕੇ ਕਿ ਜਿਹੜੇ ਉਹ ਉੱਥੇ ਪ੍ਰਬੰਧ ਚੱਲਦਾ ਸੀ, ਉਹਦੇ ਵਿੱਚ ਕਿੱਥੇ ਕਿੱਥੇ ਊਣਤਾਈਆਂ ਅੱਜ ਤੱਕ ਰਹੀਆਂ। ਧਰਤੀ ਪੁੱਤਰ ਤਾਂ ਸਾਰੇ ਕਹਿੰਦੇ ਤੇ, ਪਰ ਮੈਂ ਜੋ ਮਹਿਸੂਸ ਕਰਦਾ ਹਾਂ, ਅੱਜ ਉਹ ਧਰਤੀ ਪੁੱਤਰ ਹੈ ਜਿਹਨੇ ਸਾਰੇ ਇਲਾਕੇ ਦੀ ਜਿਹੜੀ ਇੱਕ ਸੰਸਥਾ ਹੈ ਜਾਂ ਉਹਨੂੰ ਲੈ ਕੇ ਅੱਗੇ ਜਾ ਕੇ ਆਪਣੇ ਆਪ ਨੂੰ ਧਰਤੀ ਪੁੱਤਰ ਹੋਣ ਦਾ ਜੋ ਮਾਣ ਹੈ, ਮੈਂ ਇਹ ਕਹੂੰਗਾ ਉਹਨਾਂ ਨੂੰ ਇਸ ਗੱਲ ਲਈ ਜਾਂਦਾ ਹੈ। ਉਹਦੇ 'ਚ ਇਹ ਸੀਗਾ ਕਿ ਜਿੰਨਾ ਪੈਸਾ ਸੀ 3 ਕਰੋੜ ਕੁਛ ਲੱਖ ਇਨਕਮ ਟੈਕਸ ਜਾਂ ਦੂਜੇ ਦੂਜੇ ਟੈਕਸਾਂ ਦੇ ਵਿੱਚ ਗਿਆ ਹੈ, ਉਹਨਾਂ ਨੂੰ ਕੇਸ ਕਰਕੇ ਜਾਂ ਕਿਸੇ ਤਰੀਕੇ ਨਾਲ ਵਾਪਸ 2.5 ਕਰੋੜ ਦੇ ਨੇੜੇ ਤੇੜੇ ਵਾਪਸ ਇਹ ਲੈ ਕੇ ਆਏ ਆ। ਤੇ ਜਿਹੜੀ ਆ ਰਹੀ ਬੈਂਕ ਦੀ ਗੱਲ, ਜਿਹੜੀ ਸਾਡੀ ਕਮੇਟੀ ਹੈ, ਕੱਲ੍ਹ ਮੈਨੂੰ ਵੀ ਬੈਂਕ ਦੇ ਨਾਲ ਇਹਨਾਂ ਦਾ ਹੁਕਮ ਹੋਇਆ ਸੀ ਐਮਐਲਏ ਸਾਹਿਬ ਦਾ ਕਿ ਤੁਸੀਂ ਵੀ ਬੈਂਕ ਦੇ ਵਿੱਚ ਜਾ ਕੇ ਉਹ ਜਿਹੜਾ ਸਾਰਾ ਸਿਸਟਮ ਉਹਨੂੰ ਟੈਲੀ ਕਰਨਾ ਹੈ। ਪਰ ਜਦ ਅਸੀਂ ਉਹਨਾਂ ਨਾਲ ਸਾਰਾ 18 ਸਨ ਤੋਂ ਲੈ ਕੇ ਪਰ ਸਾਲ 18, 19, 20, 25 ਤੱਕ ਉਹਨੂੰ ਟੈਲੀ ਕੀਤਾ, ਮੇਰੇ ਹਿਸਾਬ ਨਾਲ ਉੱਥੇ ਜਿਹੜਾ ਸਾਡਾ ਡਿਫਰੈਂਸ ਹੈ, ਜਿੰਨਾ ਪੈਸਾ ਐਡਮਿਨਿਸਟ੍ਰੇਸ਼ਨ ਦੀ ਹਾਜ਼ਰੀ 'ਚ ਉੱਥੇ, ਮੈਂ ਇਹ ਕਹੂੰਗਾ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੇ ਅਧਿਕਾਰੀ ਹੈ ਉਹ ਵੀ ਇਸ ਗੱਲ ਲਈ ਦੋਸ਼ੀ ਹੈ ਔਰ ਬੈਂਕ ਦੇ ਜਿਹੜੇ ਅਧਿਕਾਰੀ ਹੈ, 3 ਲੱਖ, 3 ਕਰੋੜ ਸੌਰੀ 39 ਲੱਖ ਦਾ ਸ਼ਾਇਦ ਡਿਫਰੈਂਸ ਸਾਡਾ ਆਉਂਦਾ ਹੈ। ਜਿਹੜਾ ਪੈਸਾ ਉੱਥੋਂ ਗਿਆ, ਉਹ ਪੈਸਾ ਕਿੱਥੇ ਗਿਆ? ਬੈਂਕ ਨੇ ਬਕਾਇਦਾ ਰਸੀਦ ਦਿੱਤੀ, ਅਸੀਂ ਉਹਨਾਂ ਰਸੀਦਾਂ ਵੀ ਮਿਲਾਈਆਂ, ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹਨੂੰ ਵੀ ਟੈਲੀ ਕੀਤਾ, ਸਾਰਾ ਕੁਝ ਕਰਕੇ ਅਸੀਂ ਜੋ ਕੱਢ ਕੇ ਬਾਹਰ ਲਿਆਂਦਾ ਹੈ। ਮੌਜੂਦਾ ਜੋ ਬੈਂਕ ਦੇ ਅਧਿਕਾਰੀ ਆ, ਉਹ ਕਹਿੰਦੇ ਪਿਛਲੇ ਸਮੇਂ ਦਾ ਸਾਨੂੰ ਨਹੀਂ ਪਤਾ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿਹੜਾ ਤੁਹਾਡਾ ਪੀਰੀਅਡ ਹੈ, ਜਦ ਤੇ ਤੁਸੀਂ ਜੁਆਇਨ ਕੀਤਾ, ਸਾਨੂੰ ਇਹਦੀ ਕਲੈਰਿਟੀ ਦੇ ਦਿਓ, ਪਿਛਲਾ ਅਸੀਂ ਆਪਣੇ ਤਰੀਕੇ ਦੇ ਨਾਲ, ਸਾਡੀ ਜਿਹੜੀ ਮੌਜੂਦਾ ਟੀਮ ਹੈ ਜਾਂ ਮੌਜੂਦਾ ਜਿਹੜੀ ਕਮੇਟੀ ਹੈ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ, ਉਹ ਆਪਣੇ ਆਪ ਦੇਖਣਗੇ ਵੀ ਪੈਸਾ ਕਿੱਦਾਂ ਵਾਪਸ ਆ ਸਕਦਾ, ਇਹ ਕਿੱਥੇ ਊਣਤਾ ਰਹੀ, ਇਹ ਪੈਸਾ ਗਿਆ ਕਿੱਥੇ। ਅਸੀਂ ਦੇਖਿਆ ਕਿ ਕਿਸੇ ਕਿਸੇ ਫਿਗਰ ਨੂੰ ਲੈ ਕੇ 23 ਲੱਖ ਰੁਪਇਆ ਗਿਆ, ਉਸ ਦੇ ਦੌਰਾਨ ਨੇ 15 ਕੁ ਲੱਖ ਰੁਪਇਆ ਜਮ੍ਹਾਂ ਹੋਇਆ, 8 ਲੱਖ ਦਾ ਕੋਈ ਪਤਾ ਨਹੀਂ 8 ਲੱਖ ਰੁਪਇਆ ਕਿੱਥੇ ਗਿਆ, ਨਾ ਉਹਦੀ ਕੋਈ ਐਂਟਰੀ ਹੋਈ ਨਾ ਕੋਈ, ਉਹਤੇ ਅਗਲਾ ਕੈਸ਼ ਫਿਰ ਦੁਬਾਰਾ ਆ ਗਿਆ। ਸੋ ਇਸ ਕਰਕੇ ਅਸੀਂ ਬੈਂਕ ਦਾ ਜਿਹੜਾ ਰਿਕਾਰਡ ਹੈ, ਬੈਂਕ ਨਾਲ ਬੈਠ ਕੇ ਖੰਗਾਲਿਆ, ਪਰ ਬੜਾ ਵੱਡਾ ਡਿਫਰੈਂਸ ਹੈ। ਇਹਨੂੰ ਮੈਂ ਤਾਂ ਇਹ ਧੰਨਵਾਦ ਕਰੂੰਗਾ ਇਲਾਕੇ ਵੱਲੋਂ ਵੀ, ਆਪਣਾ ਇੰਡੀਵਿਜੂਅਲ ਆਪਣੇ ਤੌਰ ਤੇ, ਕਿ ਐਮਐਲਏ ਸਾਹਿਬ ਨੇ ਇੰਨੀ ਇਨੀਸ਼ੀਏਟਿਵ ਲੈ ਕੇ, ਇੰਨਾ ਧਿਆਨ ਦੇ ਕੇ ਇਹ ਜਿਹੜੀ ਸੰਸਥਾ ਹੈ ਇਹਨੂੰ ਮੈਂ ਬਹੁਤ ਅੱਛੇ ਟਰੈਕ ਤੇ ਲਿਆਂਦਾ। ਅੱਜ ਤੱਕ ਜੇ ਕਮੇਟੀਆਂ ਵੀ ਰਹੀਆਂ, ਸਿਰਫ ਤੇ ਸਿਰਫ ਸਾਡੇ ਪੋਲੀਟੀਕਲ ਲੋਕਾਂ ਨੇ ਇਹੀ ਸਮਝਿਆ ਕਿ ਆਹ ਮੇਰਾ ਬੰਦਾ, ਇਹਨੂੰ ਕਮੇਟੀ ਮੈਂਬਰ ਲਾ ਲਓ, ਇਹ ਉਸ ਦਿਨ ਸਟੇਜ 'ਤੇ ਚੜ੍ਹ ਜਾਊਗਾ, ਬਈ ਤੇ ਜ਼ਿਆਦਾ ਕੋਈ ਗੱਲ ਨਹੀਂ ਰਹੀ। ਕਿਸੇ ਨੇ ਇਹਦੇ ਪ੍ਰਬੰਧ ਵੱਲ ਧਿਆਨ ਨਹੀਂ ਦਿੱਤਾ, ਕਿਸੇ ਨੇ ਇਹਦੇ ਸਿਸਟਮ ਵੱਲ ਧਿਆਨ ਨਹੀਂ ਦਿੱਤਾ, ਕਿੱਥੇ ਕਿੱਥੇ ਊਣਤਾਂ ਰਹੀਆਂ, ਕਿੰਨੀ ਵੱਡੀ ਲੁੱਟ ਅੱਜ ਜਿਹੜੀ ਜਨਤਾ ਦੇ ਵਿੱਚ ਉਜਾਗਰ ਹੋ ਰਹੀ ਹੈ। ਇਸ ਕਰਕੇ ਮੈਂ ਤਾਂ ਧੰਨਵਾਦੀ ਐਮਐਲਏ ਸਾਹਿਬ ਦਾ ਕਿ ਇਹਨਾਂ ਨੂੰ ਜੇ ਅੱਜ ਧਰਤੀ ਪੁੱਤਰ ਦੀ ਕੋਈ ਗੱਲ ਕਰਦਾ ਤਾਂ ਇਹਨਾਂ ਨੂੰ ਉਹ ਮਾਣ ਜਿਹੜਾ ਜਾਂਦਾ ਹੈ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਸਮੁੱਚੀ ਜਿਹੜੀ ਕਮੇਟੀ ਵੀ ਹੈ, ਕਿਉਂਕਿ ਇਹਨਾਂ ਨੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਕਮੇਟੀ ਨਾਲ ਸਹਿਯੋਗ ਕਰਕੇ ਬੈਂਕ 'ਚ ਜਾਓ, ਇਹਨੂੰ ਸਾਰਾ ਕਲੀਅਰ ਕਰੋ। ਸੋ ਅਸੀਂ ਜੋ ਉੱਥੇ ਕੱਲ੍ਹ ਲੈ ਕੇ ਆਏ ਹੈ, ਅਸੀਂ ਜਿਹੜੇ ਮੌਜੂਦਾ ਅਧਿਕਾਰੀ ਹੈ ਕਿ ਆਪ ਨੇ ਜਿਹੜਾ ਤੁਹਾਡਾ ਟਾਈਮ ਹੈ ਇਹਨੂੰ ਤੁਸੀਂ ਸਾਨੂੰ ਕਲੀਅਰ ਕਰਕੇ ਦਿਓ, ਅਗਲੇ ਜਿਹੜੇ ਪਿੱਛੇ ਅਫਸਰ ਰਹੇ ਹੈ ਉਹਨਾਂ ਦਾ ਆਪਣੇ ਤਰੀਕੇ ਨਾਲ ਹੱਲ ਕਰਾਂਗੇ। ਇੱਥੇ ਮੈਂ ਇਹ ਵੀ ਬੇਨਤੀ ਕਰੂੰਗਾ ਸਮੁੱਚੀ ਐਡਮਿਨਿਸਟ੍ਰੇਸ਼ਨ ਨੂੰ, ਚਾਹੇ ਉਹ ਡੀਸੀ ਸਾਹਿਬ ਹੈ, ਚਾਹੇ ਐਸਐਸਪੀ ਸਾਹਿਬ ਹੈ, police ਕਮੇਟੀ ਹੈ, ਕੋਈ ਵੀ, ਕਿ ਇਹਨੂੰ ਚੰਗੀ ਤਰ੍ਹਾਂ ਇਹਦੀ ਕੋਈ ਯੋਗ ਜਿਹੜੀ ਹੈਗੀ ਕਾਰਵਾਈ ਕਰਕੇ ਇਹਨੂੰ ਚੰਗੀ ਤਰ੍ਹਾਂ ਖੰਗਾਲ ਕੇ ਕਿ ਇਹਦੇ ਵਿੱਚ ਕੌਣ ਕੌਣ ਦੋਸ਼ੀ ਹੈ, ਕੌਣ ਕੌਣ ਪੈਸਾ ਲੈ ਕੇ ਗਏ। ਸੋ ਇਸ ਕਰਕੇ ਸਾਰਾ ਕੁਛ ਹੋ ਜਾਣਾ ਚਾਹੀਦਾ ਤਾਂ ਕਿ ਜਿਹੜਾ ਇਲਾਕੇ ਦੇ ਭਲੇ ਲਈ ਇਹ ਗੱਲ ਹੈ ਤੇ ਇਲਾਕੇ ਦਾ ਜਿਹੜਾ ਮਾਣ ਵੀ ਹੈ ਉਸ ਜਗ੍ਹਾ ਤੇ, ਉਹ ਇਲਾਕੇ ਦਾ ਜਿਹੜਾ ਸਿਸਟਮ ਵੀ ਹੈ ਉਸ ਜਗ੍ਹਾ ਤੇ ਸਾਰਾ ਕੁਛ ਬਣਿਆ ਰਹੇ। ਸੋ ਮੈਂ ਧੰਨਵਾਦੀ ਹਾਂ ਇਸ ਜਿਹੜੀ ਪੀਰ ਬਾਬਾ ਜਿੰਦਾ ਸ਼ਹੀਦ ਕਮੇਟੀ ਦਾ ਵੀ, ਖਾਸ ਕਰ ਐਮਐਲਏ ਸਾਹਿਬ ਦਾ, ਕਿ ਉਹਨਾਂ ਨੇ ਸਾਰਾ ਸਿਸਟਮ ਆਪਣੇ ਤਰੀਕੇ ਦੇ ਨਾਲ ਹੈਂਡਲ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਵੀ, ਬੈਂਕ ਅਧਿਕਾਰੀਆਂ ਨੂੰ ਵੀ ਬੁਲਾ ਕੇ ਮੀਟਿੰਗਾਂ ਕਰਕੇ, ਪਰ ਜੋ ਨਿਕਲਿਆ ਵਿੱਚ ਤੇ ਇਹਨੂੰ ਕਿਸ ਤਰੀਕੇ ਨਾਲ ਆਪਾਂ ਸੈੱਟ ਕਰ ਸਕਦੇ ਹਾਂ, ਇਹ ਆਪਾਂ ਨੂੰ ਦੇਖਣਾ ਪਊਗਾ। ਸੰਬੰਧਿਤ ਜਿਹੜੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਚਾਹੇ ਸਾਡੇ local ਕੋਈ ਮੈਜਿਸਟਰੇਟ ਹੈ, ਚਾਹੇ ਬੈਂਕ ਅਧਿਕਾਰੀ ਹੈ, ਇਹ ਜਿਹੜੀ ਸਾਰਾ ਚਿੱਠਾ ਹੈ ਬਾਹਰ ਆ ਜਾਣਾ ਚਾਹੀਦਾ। ਅੱਵਲ ਤਾਂ ਆ ਹੀ ਗਿਆ, ਅਸੀਂ ਤਾਂ ਗਏ ਆ ਬੈਂਕ 'ਚ। ਸੋ ਮੈਂ ਇੰਨੀਆਂ ਗੱਲਾਂ ਕਰਦਾ, ਐਮਐਲਏ ਸਾਹਿਬ ਦਾ ਵੀ ਬਹੁਤ ਧੰਨਵਾਦ ਇਸ ਗੱਲ 'ਚ ਕਿ ਉਹਨਾਂ ਨੇ ਅੱਜ ਧਰਤੀ ਪੁੱਤਰ ਜਿਹੜੀ ਗੱਲ ਕਰਦੇ ਆ, ਉਹ ਇਹ ਗੱਲ ਨਿਖਾਰ ਕੇ ਰੱਖਤੀ ਕਿ ਜੇ ਧਰਤੀ ਪੁੱਤਰ ਦਾ ਮਾਣ ਆ, ਮੈਂ ਤਾਂ ਮਹਿਸੂਸ ਕਰੂੰਗਾ, ਕਿਉਂਕਿ ਮੈਂ ਵੀ ਬੜੇ ਲੀਡਰਾਂ ਨਾਲ ਕੰਮ ਕੀਤਾ, ਤਾਂ ਉਹ ਜਿਹੜੀ ਸਿੱਧਾ ਦਾ ਸਿੱਧਾ ਜਿਹੜੀ ਗੱਲ ਹੈ ਉਹ ਸਾਡੇ ਦਿਨੇਸ਼ ਚੱਢਾ ਜੀ ਨੂੰ ਜਾਂਦੀ ਹੈ। ਜਿਹੜੀ ਸਮੁੱਚੀ ਕਮੇਟੀ ਹੈ, ਸਾਡੇ ਰਾਜਾ ਜੀ ਹੈ, ਇਹਨਾਂ ਨੇ ਬੜੀ ਮਿਹਨਤ ਕੀਤੀ। ਇਹਨਾਂ ਨੇ ਸਾਰੇ ਹੀ ਕਾਗਜ਼, ਚਾਹੇ ਐਡਮਿਨਿਸਟ੍ਰੇਸ਼ਨ ਦੇ ਹੱਥ ਤੇ, ਚਾਹੇ ਬੈਂਕ ਦੇ ਹੱਥ ਤੇ, ਚਾਹੇ ਰਸੀਦਾਂ ਤੀਆਂ, ਸਾਰੀਆਂ ਜਿਹੜੀਆਂ ਕਲੈਕਟ ਕੀਤੀਆਂ। ਇਹ ਵੀ ਬੜੇ ਉਚੇਚੇ ਇਸ ਗੱਲ ਦੇ ਧੰਨਵਾਦੀ ਹੈ। ਸੋ ਸਾਰੀ ਸਾਡੀ ਜਿਹੜੀ ਸਮੁੱਚੀ ਕਮੇਟੀ ਹੈ, ਉਹ ਬੜੇ ਪੜ੍ਹੇ ਲਿਖੇ ਬੰਦੇ ਆ। ਮੈਂ ਤਾਂ ਇਹ ਕਹੂੰਗਾ, ਸਾਰੇ ਸਿਆਣੇ ਆ, ਕਿਸੇ ਨੂੰ ਇੱਦਾਂ ਦੀ ਕੋਈ ਹੈ ਨਹੀਂ ਬਈ ਮੈਂ ਇੱਥੇ ਦੇ ਕੋਈ ਮਾੜੀ ਨੀਅਤ ਰੱਖਾਂ ਕਿਸੇ ਗੱਲ 'ਚ। ਪਰ ਸੋ ਇਸ ਕਰਕੇ ਐਮਐਲਏ ਸਾਹਿਬ ਨੇ ਬੜੇ ਸੋਚ ਸਮਝ ਕੇ ਜਿਹੜੀ ਕਮੇਟੀ ਵੀ ਬਣਾਈ ਹੈ, ਇਸ ਲਈ ਵੀ ਇਹਨਾਂ ਦਾ ਬੜਾ ਧੰਨਵਾਦ ਹੈ। ਅਸੀਂ ਬੜੇ ਦੇਰ ਤੇ ਬੜੇ ਸਾਰੇ ਲੀਡਰ ਸਾਡੇ ਬੜੇ ਹੋਏ ਇਲਾਕੇ ਦੇ, ਸਾਰਿਆਂ ਨੂੰ ਕਹਿੰਦੇ ਰਹੇ ਵੀ ਇੱਥੇ ਟਰਸਟ ਬਣਾਓ। ਟਰਸਟ ਬਣਾਉਣ ਦੀਆਂ ਵੀ ਫਾਈਲਾਂ ਤਿਆਰ ਹੋਈਆਂ। ਉਹਦੇ ਵਿੱਚ ਅਸੀਂ ਨੈਣਾ ਦੇਵੀ ਟਰਸਟ ਤੋਂ ਵੀ ਉਹਦਾ ਸਾਰਾ ਰਿਕਾਰਡ ਲਿਆ, ਵੈਸ਼ਨੂ ਦੇਵੀ ਤੇ ਵੀ ਮੰਗਾਇਆ, ਪਰ ਉਹ ਇੱਕ ਫਾਈਲ ਬਣ ਕੇ ਚੀਫ minister ਦੇ ਦਫ਼ਤਰ ਜਾ ਕੇ ਦਬ ਗਈ ਕਿ ਜਿਹੜਾ local ਐਮਐਲਏ ਉਹਦਾ ਚੇਅਰਮੈਨ ਬਣ ਜਾਣਾ। ਇਸ ਕਰਕੇ ਇੱਦਾਂ ਦੀਆਂ ਰਾਜਨੀਤੀਆਂ ਵੀ ਹੁੰਦੀਆਂ ਰਹੀਆਂ, ਪਰ ਅੱਜ ਜੋ ਕਲੈਰਿਟੀ ਇਸ ਸਥਾਨ ਦੀ ਹੋਣ ਜਾ ਰਹੀ ਹੈ, ਜੋ ਹੋਈ ਹੈ, ਇਹ ਕਦੇ ਨਾ ਹੋਈ ਹੈ ਮੇਰੇ ਹਿਸਾਬ ਨਾਲ। ਜੋ ਅੱਜ ਇਸ ਇਲਾਕੇ ਨੂੰ ਇਹ ਬੜਾ ਮਾਣ ਮਿਲਿਆ ਇਸ ਗੱਲ ਦਾ ਕਿ ਸਾਨੂੰ ਐਸਾ ਐਮਐਲਏ ਮਿਲਿਆ ਜਿਹਨੇ ਇੱਥੇ ਧਿਆਨ ਦੇ ਕੇ ਚੰਗੀ ਕਮੇਟੀ ਲਿਆਂਦੀ, ਚੰਗਾ ਸਿਸਟਮ ਲਿਆਂਦਾ, ਨਾਲੇ ਇਹਦੇ ਵਿੱਚ ਜਾ ਕੇ ਦੇਖਿਆ। ਤਾਂ ਅਸੀਂ ਮਹਿਸੂਸ ਕਰਦੇ ਹਾਂ 3.25, 3.5 ਕਰੋੜ ਦਾ ਬੈਂਕ ਨਾਲ ਘਪਲਾ ਹੈ, 3.25 ਕਰੋੜ ਲੈ ਗਿਆ ਸਾਡਾ ਇਨਕਮ ਟੈਕਸ, 6-7 ਕਰੋੜ ਲੋਕਾਂ ਦਾ ਸ਼ਰਧਾ ਦਾ ਜਿਹੜਾ ਪੈਸਾ ਹੈ ਇੱਧਰ ਉੱਧਰ ਜਾ ਰਿਹਾ। ਇਹ ਤਾਂ ਬੜੀ ਸੋਚਣ ਦੀ ਗੱਲ ਹੈ, ਦੇਖਣ ਦੀ ਗੱਲ ਹੈ। ਸੋ ਇਸ ਕਰਕੇ ਸਾਰਿਆਂ ਦਾ, ਸਮੁੱਚੀ ਟੀਮ ਦਾ ਧੰਨਵਾਦ ਹੈ।
ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਮੇਰੇ ਸਮੂਹ ਸਾਥੀ ਕਮੇਟੀ ਮੈਂਬਰ, ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਨੂੰ, ਆਪਣੇ ਸਮੂਹ ਕਮੇਟੀ ਮੈਂਬਰ, ਇਹ ਜਿਹੜੇ ਸਭ ਵਧਾਈ ਦੇ ਪਾਤਰ ਹੈ, ਕਿਉਂਕਿ ਅੱਜ ਤੱਕਰ ਐਮਐਲਏ ਵੀ ਸਾਡੇ ਹਲਕੇ 'ਚ ਬਣੇ, ਕਮੇਟੀ ਮੈਂਬਰ ਵੀ ਬਣੇ, ਉਹਨਾਂ ਨੇ ਸਿਰਫ ਜਿਹੜਾ ਹੈ ਦੋ ਚਾਰ ਮੀਟਿੰਗਾਂ ਸਾਲ ਦੇ ਵਿੱਚ ਲੈਣੀਆਂ ਜਾਂ ਮੇਲੇ ਦੌਰਾਨ ਮੀਟਿੰਗ ਹੋਣੀ, ਬਸ ਖਤਮ ਹੈ। ਮੈਂ ਸਥਾਨ ਬਾਰੇ ਗੱਲ ਕਰਾਂਗਾ। ਪੀਰ ਬਾਬਾ ਜਿੰਦਾ ਸ਼ਹੀਦ ਜੀ ਦਾ ਸਥਾਨ ਜਿਹੜਾ ਹੈ, ਬਹੁਤ ਹੀ ਪਾਕ ਪਵਿੱਤਰ ਸਥਾਨ ਹੈ ਔਰ ਬਹੁਤ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ। ਅੱਜ ਤੱਕ ਕਿਸੇ ਨੇ ਵੀ ਜਿਹੜਾ ਜਿੰਨਾ ਇੰਟਰਸਟ ਐਮਐਲਏ ਸਾਹਿਬ ਨੇ ਲਿਆ ਜਾਂ ਇਸ ਕਮੇਟੀ ਨੇ ਲਿਆ, ਕਿਸੇ ਕਮੇਟੀ ਨੇ ਜਾਂ ਐਮਐਲਏ ਸਾਹਿਬਾਨ ਨੇ ਨਹੀਂ ਲਿਆ। ਮੈਂ ਗੱਲ ਕਰਾਂਗਾ ਉਸ ਸਥਾਨ ਤੇ ਜੋ ਇਸ ਕਮੇਟੀ ਨੇ ਜੋ ਕੰਮ ਕਰਾਏ ਹੈ, ਚਾਹੇ ਉੱਥੇ ਟੀਨ ਦਾ ਜਿਹੜਾ ਪਬਲਿਕ ਵਾਸਤੇ ਗੇਟ ਤੋਂ ਟੀਨ ਤੱਕ ਦਾ, ਸੀਸੀਟੀਵੀ ਕੈਮਰੇ ਲਵਾਏ ਔਰ ਲਾਈਟਾਂ ਦਾ ਪ੍ਰਬੰਧ ਕੀਤਾ, ਲੰਗਰ ਵਾਸਤੇ ਰੋਟੀਆਂ ਦੀ ਮਸ਼ੀਨ, ਜਾਣੀ ਜੋ ਉੱਥੇ ਦਾ ਪ੍ਰਬੰਧਨ ਹੈ ਉਹ ਬਹੁਤ ਹੀ ਵਧੀਆ ਉਹ ਚੱਲ ਰਿਹਾ। ਦੂਸਰੀ ਗੱਲ ਰਹੀ ਟੈਕਸ ਦੀ, ਕਰੀਬ 3.5 ਕਰੋੜ ਜਿਹੜਾ ਰੁਪਈਆ ਉਹ ਚੜ੍ਹਤ ਦਾ ਟੈਕਸਾਂ ਵਿੱਚੇ ਚਲ ਗਿਆ। ਐਮਐਲਏ ਸਾਹਿਬ ਨੇ ਮਿਹਨਤ ਕੀਤੀ, ਨਾਲ ਕਮੇਟੀ ਮੈਂਬਰਾਂ ਦਾ ਸਹਿਯੋਗ ਰਿਹਾ, ਉਹਦੇ ਵਿੱਚੋਂ ਕਰੀਬ 3 ਕਰੋੜ ਰੁਪਈਆ ਵਾਪਸ ਆ ਗਿਆ। ਦੂਸਰੀ ਜਿਹੜੀ ਗੱਲ, ਸਭ ਤੋਂ ਜਿਹੜੀ ਮਾੜੀ ਗੱਲ ਹੈ, ਉਹ ਇਹ ਹੈ ਕਿ ਜੋ ਉੱਥੇ ਗੱਲਿਆਂ ਦੀ, ਗੋਲਕਾਂ ਦੀ ਗਿਣਤੀ ਹੁੰਦੀ ਸੀ, ਉਹਦੇ ਵੱਲ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਜੋ ਕਮੇਟੀ ਸੀ ਪਹਿਲਾਂ ਜਾਂ ਕੋਈ ਐਡਮਿਨ ਅਧਿਕਾਰੀ ਸੀ, ਦੇਖੋ, ਇੱਕ ਕਰਿਆਨੇ ਤੋਂ ਆਪਾਂ ਦੁਕਾਨ ਤੋਂ ਸਮਾਨ ਲਿਆਂਦੇ ਘਰ ਵਾਸਤੇ, ਅਸੀਂ ਉਹਦਾ ਵੀ ਮਹੀਨੇ ਦਾ ਹਿਸਾਬ ਰੱਖਦੇ ਵੀ ਕਿੰਨਾ ਸਾਡੇ ਕੋਲ ਕਰਿਆਨਾ ਆਇਆ, ਕਿਆ ਸਾਡੀ ਦੁਕਾਨਦਾਰ ਵਾਧ ਘਾਟ ਹੈ। ਜੋ ਬੈਂਕ ਸਟੇਟਮੈਂਟ ਹੈ, ਉਹ ਜਿਹੜੇ ਜੋ ਸਾਨੂੰ ਪਰਚੀਆਂ ਬੈਂਕ ਦਿੰਦੇ ਵੀ ਅਸੀਂ ਇੰਨੇ ਪੈਸੇ ਜਮ੍ਹਾਂ ਕਰਾ ਦਿੱਤੇ, ਚੜ੍ਹਦੇ ਜੋ ਪੈਸੇ ਇੰਨੇ ਜਮ੍ਹਾਂ ਕਰਾਤੇ, ਉਹਨਾਂ ਦਾ ਤਾਲਮੇਲ ਹੀ ਨਹੀਂ ਸਹੀ ਬੈਠਦਾ। ਕਰੀਬ 3.5 ਕਰੋੜ ਰੁਪਏ ਦਾ ਮੈਂ ਤਾਂ ਘਪਲਾ ਕਹੂੰਗਾ। ਐਮਐਲਏ ਸਾਹਿਬ, ਤੁਸੀਂ ਵਧਾਈ ਦੇ ਪਾਤਰ ਹੈ, ਕਿਉਂਕਿ ਇਹ 10-10 ਰੁਪਏ ਲੋਕਾਂ ਦੀ ਚੜ੍ਹਤ ਹੈ। ਤੁਸੀਂ ਬਹੁਤ ਹਿੰਮਤ ਦਿਖਾਈ ਹੈ ਔਰ ਮੈਂ ਕਹਿੰਦਾ ਵੀ ਇਹ ਪੈਸੇ ਬਿਲਕੁਲ ਵਾਪਸ ਆਣੇ ਚਾਹੀਦੇ ਔਰ ਚੰਗੀ ਤਰ੍ਹਾਂ ਜਿਹੜਾ ਹਿਸਾਬ ਹੈ ਇਹ ਖੰਗਾਲਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। Thank you.